ਕਮਿਸ਼ਨਰ ਰੇਟ ਪੁਲਿਸ ਅੰਮ੍ਰਿਤਸਰ ਨੇ ਸਾਈਬਰ ਕ੍ਰਾਈਮ ਵੱਲੋਂ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਨਾਮੀ ਕੰਪਨੀਆਂ ਦੇ ਨਕਲੀ ਮੋਬਾਈਲ ਫੋਨ ਵੇਚਣ ਵਾਲੇ ਇੱਕ ਜਾਲੀ ਕਾਲ ਸੈਂਟਰ ਦਾ ਪਰਦਾਫਾਸ਼ ਕੀਤਾ। ਦੋਸ਼ੀ ਰਾਗਵ ਭਾਰਦਵਾਜ ਪੁੱਤਰ ਅਜੀਤ ਕੁਮਾਰ ਨਿਵਾਸੀ ਪਵਨ ਨਗਰ ਪਟਾਲਾ ਰੋਡ ਅੰਮ੍ਰਿਤਸਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸਦੇ ਮੁਖੀ ਸਾਥੀ ਅੰਕਿਤ ਗੰਗੋਤਰਾ ਨਿਵਾਸੀ ਵਿਜੇਨਗਰ ਅੰਮ੍ਰਿਤਸਰ ਨੂੰ ਕਾਬੂ ਕਰਨ ਲਈ ਪਾਲ ਜਾਰੀ ਹੈ। ਇਸ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲੜ ਨੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ। ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਫੇਕ ਕਾਲ ਸੈਂਟਰ ਬੰਦ ਕੀਤਾ ਗਿਆ ਸਾਡੇ ਸਾਈਬਰ ਕ੍ਰਾਈਮ ਜਿਹੜਾ ਪੁਲਿਸ ਸਟੇਸ਼ਨ ਹੈ ਉਹਨੇ ਸਿਕਰਟ ਇਨਫੋਰਮੇਸ਼ਨ ਤੇ ਸਾਰੀ ਕਾਰਵਾਈ ਕੀਤੀ ਹੈ ਔਰ ਇਸ ਵਨ ਦੇ ਵਿੱਚ ਐਫ ਆਈ ਆਰ ਨੰਬਰ 40 ਡੇਟਡ 15 9 2025 ਰਣਜੀਤ ਐਵੇਨਿਊ ਏਰੀਆ ਦੇ ਵਿੱਚੋਂ ਜਿੱਥੇ ਫੜਿਆ ਗਿਆ ਤੇ ਸਾਈਬਰ ਕ੍ਰਾਈਮ ਦੇ ਪੁਲਿਸ ਸਟੇਸ਼ਨ ਤੇ ਵਿੱਚ ਆ ਕੇ ਦਰਜ ਕੀਤੀ ਗਈ ਇਹਦੇ ਚ ਜਿਹੜੇ 80 ਤੋਂ ਉੱਪਰ ਔਮਨ empioyes ਕੰਮ ਕਰਨ ਵਾਸਤੇ ਲਾਏ ਹੋਏ ਸੀ ਉਹਨਾਂ ਨੇ ਜਿਹੜੇ ਕਿ ਟ੍ਰੈਂਡ ਸੀ ਲੋਕਾਂ ਨੂੰ ਅ ਚੀਟ ਕਰਕੇ ਉਹਨਾਂ ਨੂੰ ਕਨਵਿੰਸ ਕਰਕੇ ਲਿਓਰ ਕਰਦੇ ਸੀ ਕਸਟਮਰਸ ਨੂੰ ਕਿ ਅਟਰੈਕਟਿਵ ਆਫਰ ਦਿੱਤੀਆਂ ਜਾਂ ਜਿੱਤੇ ਡੁਪਲੀਕੇਟ ਫੋਨ ਜੋ ਕਿ origignal ਵਰਗੇ ਹੀ ਲੱਗਦੇ ਸੀਗੇ ਉਹ ਵੇਚੇ ਜਾਂਦੇ ਸੀ ਚਾਹੇ ਉਹ Apple ਆਈਫੋਨ ਜਾਂ Samsung S24 ਇਹ ਜਿਹੜਾ ਪਲੈਟਫਾਰਮ ਯੂਜ਼ ਕਰਦੇ ਸੀ ਉਹ OLX ਪਲੈਟਫਾਰਮ ਹੈਗਾ ਇਹ ਪਾਲਿਸ਼ਡ ਇਮੇਜ ਬਣਾ ਕੇ ਜਿਹੜੇ ਆਪਣੇ ਫੋਨਸ ਦੇ ਐ ਉਹਨਾਂ ਨੂੰ ਜਾਲੀ ਡਿਵਾਈਸ ਕਾਉਂਟਰਫੀਟ ਡਿਵਾਈਸਸ ਪਾ ਕੇ ਤੇ ਵਿਚਾਰੇ ਦੇ ਭੋਲੇ-ਭਾਲੇ ਲੋਕਾਂ ਨੂੰ ਚੀਟ ਕਰਦੇ ਸੀਗੇ ਲੱਖਾਂ ਦੀ ਰੇਂਜ ਦੇ ਵਿੱਚ ਇਹ ডিসਪਲੇ ਕੀਤਾ ਜਾਂਦਾ ਸੀ ਕੀ ਤੋਂ 40 ਫੋਨ ਹਰ ਰੋਜ਼ ਇਹ ਵੇਚ ਦਿੰਦੇ ਸੀਗੇ ਤੇ ਇਹਨਾਂ ਦਾ ਟਰਨਓਵਰ ਤਕਰੀਬਨ 6 ਲੱਖ ਰੁਪਿਆ ਪ੍ਰਤੀ ਦਿਨ ਦਾ ਸੀਗਾ ਜਿਹੜੇ ਬੰਦਾ ਵਿਚਾਰਾ ਖਰੀਦ ਰਿਆ ਸੀ ਪੋੜਾ ਪਲਣਾ ਨੂੰ ਲੱਗਦਾ ਸੀ ਮੈਂ ਜੈਨੂਇਨ ਫੋਨ ਖਰੀਦਦਾ ਪਰ ਸਸਤਾ ਖਰੀਦ ਲਿਆ ਪਰ ਜਦੋਂ ਕਿ ਅਸਲੀਅਤ 'ਚ ਉਹ ਸਫਿਸਟਿਕੇਟਡ ਰੈਪਲੀਕਾ ਹੁੰਦੇ ਸੀ ਉਹਨਾਂ ਦੇ ਸੋ ਟੋਟਲ ਰਿਕਵਰੀ ਜਿਹੜੇ 47 ਮੋਬਾਈਲਸ ਡਿਫਰੈਂਟ ਕੰਪਨੀ ਦੇ ਇਹਨਾਂ ਤੋਂ ਮਿਲੇ ਐ 29 ਦੇ ਵਿੱਚ SIM ਵੀ ਐਕਟਿਵ ਸੀਗੇ 8 ਐਡੀਸ਼ਨਲ SIM ਕਾਰਡਸ ਮਿਲੇ ਐ 6 ਲੈਪਟਾਪਸ ਇਟ ਮਾਸਟਰਮਾਈਂਡ ਰਾਗਵ ਭਾਰਦਵਾ ਜਿਹੜਾ ਬਟਾਲਾ ਰੋਡ ਦਾ ਉਹ ਗ੍ਰਿਫਤਾਰ ਕੀਤਾ ਗਿਆ ਅੰਕਿਤ ਗੰਗੋਤਰਾ ਵਿਜੇਨਗਰ ਦਾ ਉਹ ਇਹਦੇ ਚ ਅਕਿਊਜ਼ਡ ਹੈ ਉਹ ਜੇ ਭੱਜਿਆ ਹੋਇਆ ਉਹਦੀ ਤਲਾਸ਼ ਹੋਰ ਕੀਤੀ ਜਾ ਰਹੀ ਹੈ ਉਹ ਜਲਦੀ ਫੜਿਆ ਜਾਏਗਾ